ਮਾਮਲਾ ਇਸ ਤਰ੍ਹਾਂ ਕਿ ਇੱਕ ਰਾਜਨ ਕੁਮਾਰ ਜੈਨ ਵਾਸੀ ਕੋਟਕਪੂਰਾ ਨੂੰ ਕਿਸੇ ਵਿਅਕਤੀ ਨੇ ਅਨਨੋਨ ਨੰਬਰ ਤੋਂ ਕਾਲ ਕੀਤੀ ਸੀ ਕਿ 27,000 ਰੁਪਏ ਦੀ ਮੰਗ ਕੀਤੀ ਸੀ ਆਪਣੇ ਮਾਨਯੋਗ ਸਪੀਕਰ ਸਾਹਿਬ ਦੀ ਆਵਾਜ਼ ਕੱਢ ਕੇ, ਜਿਹੜਾ ਕਿ ਉਹ ਪੜਤਾਲ ਕੀਤੀ ਗਈ ਤੇ ਉਹ ਇੱਕ ਫੇਕ ਕਾਲ ਸੀਗੀ, ਜੋ ਦੌਰਾਨੇ ਤਫਤੀਸ਼ ਇਹਦੇ ਸਬੰਧ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਜਿਹੜੇ ਦੋ ਵਿਅਕਤੀ, ਇੱਕ ਭਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਤੇ ਇੱਕ ਸ਼ਵੇਤ ਠਾਕੁਰ, ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਦੌਰਾਨੇ ਤਫਤੀਸ਼ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ ਤਾਂ ਜੋ ਪਾਇਆ ਗਿਆ ਕਿ ਮੋਬਾਈਲ ਜਿਹੜਾ ਸੀਗਾ ਉਹ ਸ਼ਵੇਤ ਠਾਕੁਰ ਦਾ ਯੂਜ਼ ਹੋਇਆ ਤੇ ਜਿਹੜੇ ਪੈਸਿਆਂ ਦੀ ਮੰਗ ਕੀਤੀ ਗਈ ਸੀ ਉਹ ਬਲਿੰਦਰਪਾਲ ਸਿੰਘ ਸਹਿਗਲ ਵਾਸੀ ਜਿਹੜਾ ਮੋਹਾਲੀ ਦਾ ਹੈ ਤੇ ਬਾਅਦ ਵਿੱਚ ਉਹ ਬੰਬੇ ਤੇ ਉੱਤਰਾਖੰਡ ਏਰੀਆ 'ਚ ਵੀ ਰਿਹਾ, ਉਹਦੇ ਵੱਲੋਂ ਕਾਲ ਕਰਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਇਹਦਾ ਤਰੀਕਾ ਇਹ ਸੀਗਾ ਕਿ ਇਹ ਕੰਸਰਨਡ ਏਰੀਏ ਦੇ ਐਮਐਲਏ ਸਾਹਿਬ ਦਾ ਨਾਮ ਲੈ ਕੇ ਤੇ ਕਿਸੇ ਨਾ ਕਿਸੇ ਬੰਦੇ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ ਉਹਨਾਂ ਐਮਐਲਏ ਸਾਹਿਬ ਦੇ ਨਾਂ ਤੇ ਪੈਸੇ ਮੰਗਦਾ ਤੇ ਫਿਰ ਉਹ ਉਸ ਅਕਾਊਂਟ ਤੋਂ ਅਗਾਂਹ ਟਰਾਂਸਫਰ ਕਰਵਾਉਂਦਾ ਸੀਗਾ, ਜਿਸ ਤੇ ਜੋ ਇਹਦੇ ਖਿਲਾਫ ਪਹਿਲਾਂ ਵੀ ਭਲਿੰਦਰਪਾਲ ਦੇ ਖਿਲਾਫ 13 ਮੁਕੱਦਮੇ ਦਰਜ ਹੈ ਫਰਾਡ ਦੇ, ਹੁਣ 14ਵਾਂ ਸਾਡੇ ਕੋਲ ਦਰਜ ਹੋਇਆ ਤੇ ਜੇਲ੍ਹ 'ਚ ਹੈ। ਇਹਦਾ ਸਿਰਫ ਮਕਸਦ ਆਪਣੇ ਪੈਸੇ ਦੀ ਪੂਰਤੀ ਕਰਨ ਲਈ ਠੱਗੀਆਂ ਮਾਰਨਾ ਹੀ ਹੈ। ਸਾਨੂੰ ਜੋ ਹੁਣ ਪੁੱਛਗਿੱਛ ਤੇ ਇਹ ਪਤਾ ਲੱਗਿਆ ਵੀ ਇਹਨੇ ਤਿੰਨ ਚਾਰ ਪੰਜਾਬ ਦੇ ਹੋਰ ਏਰੀਆ ਦੇ ਐਮਐਲਏਸ ਦਾ ਨਾਮ ਲਿਆ, ਜੋ ਇਸ ਸੰਬੰਧੀ ਫਤਿਹਗੜ੍ਹ ਸਾਹਿਬ ਵਿੱਚ ਵੀ ਪਰਚਾ ਦਰਜ ਹੋਇਆ ਹੋਇਆ ਤੇ ਜੋ ਦੌਰਾਨੇ ਤਫਤੀਸ਼ ਇੱਕ ਕੈਫੇ ਵਾਲੇ ਦਾ ਇਹਨੇ ਅਕਾਊਂਟ ਨੰਬਰ ਯੂਜ਼ ਕੀਤਾ ਸੀਗਾ ਤੇ ਉਸ ਨੂੰ ਵੀ ਇਹਨੇ ਉੱਥੋਂ ਦੇ ਐਮਐਲਏ ਸਾਹਿਬ ਦਾ ਨਾਮ ਲੈ ਕੇ ਹੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਸੰਬੰਧ 'ਚ ਸਾਰੇ ਪਬਲਿਕ ਨੂੰ ਅਪੀਲ ਹੈ ਵੀ ਜੇ ਕੋਈ ਵੀ ਵਿਅਕਤੀ ਫੇਕ ਅਨਨੋਨ ਨੰਬਰ ਤੋਂ ਤੁਹਾਨੂੰ ਕੋਈ ਕਾਲ ਕਰਦਾ, ਕਿਸੇ ਤਰ੍ਹਾਂ ਦੀ ਪੈਸੇ ਦੀ ਮੰਗ ਕਰਦਾ, ਤਾਂ ਉਹਦੇ ਬਾਰੇ ਪੁਲਿਸ ਨੂੰ ਜ਼ਰੂਰ ਸੂਚਿਤ ਕਰੋ, ਉਹਦੀ ਤਸਦੀਕ ਜ਼ਰੂਰ ਕਰਾਓ। ਇੱਕਦਮ ਉਹਦੇ ਤੇ ਅਨਨੋਨ ਨੰਬਰ ਵਾਲੇ ਕਾਲ ਤੇ ਕੋਈ ਪੈਸੇ ਮੰਗਦਾ ਤੇ ਉਹਨੂੰ ਪੈਸੇ ਨਾ ਪਾਏ ਜਾਣ।